ਦੇ ਵਿੱਚ ਫੇਰਾ ਪਾ ਕੇ ਫੇਰ ਮਦੀਨੇ ਆਇਆ। ਚੋਜ ਅਨੇਕਾਂ ਕਰਦਾ ਕਰਦਾ ਲਾਲੋ ਦੇ ਵਲ ਧਾਇਆ। ਦੇ ਗੁਰੂ ਨਾਨਕ ਨੂੰ ਲਾਲੋ ਚੜ੍ਹ ਕੇ ਖੁਸ਼ੀ ਸਵਾਈ। ਰੁੱਖੀ ਮਿੱਸੀ ਅੱਗੇ ਰੱਖੀ ਨਾਨਕ ਭੋਗ ਲਗਾਈ। ਨਾਨਕ ਕਹਿੰਦਾ ਧੰਨ ਧੰਨ ਲਾਲੋ ਤੇਰੀ ਕਿਰਤ ਕਮਾਈ। ਅੰਮ੍ਰਿਤ ਵਰਗੀ ਰੋਟੀ ਤੇਰੀ ਪਾਪ ਨਹੀਂ ਵਿਚਰਾਈ। ਮੰਜੀ ਡਾਹ ਕੇ ਦਿੱਤੀ ਲਾਲੋ ਚਾਦਰ ਹੇਠ ਵਿਛਾਈ। ਕਿਣਕੇ ਕਿਣਕੇ ਦੇ ਵਿੱਚ ਚਮਕੇ ਲਾਲੋ ਦੀ ਸਚਿਆਈ। ਬੁਰਿਆਂ ਨੂੰ ਮਿਲਦੀ ਬਰਿਆਈ, ਭਲਿਆਂ ਨੂੰ ਭਲਿਆਈ। ਸਤਿਗੁਰੂ ਨਾਨਕ ਕੀਤੀ ਪਾਈ ਲਾਲੋ ਦੀ ਵਡਿਆਈ। ਲਾਲੋ ਕਹਿੰਦਾ ਸਤਿਗੁਰ ਤਾਈਂ ਧੰਨ ਧੰਨ ਭਾਗ ਹਮਾਰੇ, ਜਿਸਨੂੰ ਤੇਰਾ ਦਰਸ਼ਨ ਹੋਇਆ ਦੁਨੀਆ ਤਾਰਨ ਹਾਰੇ। ਬਹੁਤ ਚਿਰਾਂ ਦਾ ਲੋੜ ਰਿਹਾ ਸੀ ਕਰਨਾ ਦਰਸ਼ਨ ਤੇਰਾ। ਦਰਸ਼ਨ ਦੇ ਕੇ ਸਤਿਗੁਰੂ ਨਾਨਕ ਖੁਸ਼ ਕੀਤਾ ਮਨ ਮੇਰਾ। ਮਹਿਮਾ ਤੇਰੀ ਦਾ ਚੰਦ ਚਮਕੇ ਦੁਨੀਆ ਤੇ ਨਿਰੰਕਾਰੀ। ਚੰਦ ਸੁਰ ਤਾਰੇ ਕਰਦੇ ਤੇਰੀ ਉਪਮਾ ਪਾਰੀ। ਧੰਨ ਧੰਨ ਤੈਨੂੰ ਕਹਿੰਦੇ ਨਾਨਕ ਦੁਨੀਆ ਵਾਲੇ ਸਾਰੇ। ਲੱਖਾਂ ਪਾਪੀ ਤਾਰੇ ਨਾਨਕ ਦੇ ਦੇ ਨਾਮ ਭੰਡਾਰੇ। ਜਗਤ ਜਲੰਦਾ ਦੇਖ ਕੇ ਕਲਯੁਗ ਦੇ ਵਿੱਚ ਆਇਆ। ਸਤਿਗੁਰੂ ਸ਼੍ਰੀ ਨਾਨਕ ਜੀ ਕਾ ਜਸ ਲਾਲੋ ਨੇ ਗਾਇਆ। ਖਬਰ ਲੱਗੀ ਜਦ ਭਾਗੋ ਤਾਈ ਨਾਨਕ ਇਥੇ ਆਇਆ। ਲਾਲੋ ਬਹੁਤ ਗਰੀਬ ਸੁਣੀਂਦਾ ਜਿਸ ਘਰ ਡੇਰਾ ਲਾਇਆ। ਛੱਡ ਕੇ ਸਾਡੇ ਪੂੜੇ ਸੁੱਕੇ ਟੁੱਕ ਲਾਲੋ ਦੇ ਖਾਵੈ। ਪਾਤ ਪਾਤ ਦੇ ਚੋਗ ਜਗਾਈਐ ਜੇ ਸਾਡੇ ਘਰ ਆਵੈ। ਮੁੰਜ ਦੀ ਮੰਜੀ ਉੱਤੇ ਪੈ ਕੇ ਅੱਡੀਆਂ ਰਗੜਾਉਂਦਾ ਰਹਿੰਦਾ। ਕਿਉਂ ਨਹੀਂ ਸਾਡੇ ਘਰ ਵਿੱਚ ਆ ਕੇ ਪਲੰਘਾਂ ਉੱਪਰ ਪੈਂਦਾ। ਦੀਨਾ ਬੰਧੂ ਲਖ ਨਿਰੰਜਨ ਤੈਨੂੰ ਰੋਜ਼ ਧਿਆਵਾਂ। ਤੇਲ ਨਾਮ ਦਾ ਪਾ ਕੇ ਦੋਨੋਂ ਵੇਲੇ ਜੋਤ ਜਗਾਵਾਂ। ਸ਼ਬਦ ਸੁਰਤ ਦੀ ਰਾਹ ਬਖਸ਼ ਦੇ ਕਵਿਤਾ ਸ਼ਾਇਰੀ ਛੰਦਾ। ਜਾ ਦੁਨੀਆ ਵਜ ਗਾਵਾਂ ਤੇਰਾ ਪੂਰਨ ਪਰਮਾਨੰਦਾ। ਤੂੰ ਹੀ ਬ੍ਰਹਮ ਗਿਆਨੀ ਧਿਆਨੀ ਮੈਂ ਮੂਰਖ ਅਗਿਆਨੀ। ਮੈਂ ਬੁੱਧਹੀਨ ਕੋਲੋਂ ਤੇਰੀ ਸਾਰ ਨ ਜਾਵੈ ਜਾਨੀ। ਖੁੱਲਾ ਡੁੱਲਾ ਗਿਆਨ ਬਖਸ਼ ਦੇ ਮੁੱਕੇ ਨਾਹੀ ਜਿਹੜਾ। ਵਸਦਾ ਰਹੇ ਹਮੇਸ਼ਾ ਤੇਰੇ RAM ਨਾਮ ਦਾ ਖੇੜਾ। ਲੈ ਕੇ ਤੇਰੀ ਓਟ ਸੁਆਮੀ ਕਾਜ ਹੁੰਦੇ ਸਭ ਪੂਰੇ। ਗੁਰੂ ਵਾਲਮੀਕ ਦੇ ਭਗਤਾਂ ਤਾਈਂ ਜਬਰਾਈਲ ਨਾ ਕੂਰੈ। ਉਸ ਨਗਰੀ ਵਿੱਚ ਮਲਕ ਭਾਗੋ ਹੈ ਬਹੁਤ ਅਮੀਰ ਕਹਾਵੈ। ਕਾਮੀ ਕ੍ਰੋਧੀ ਅਤਿਆਚਾਰੀ ਲੁੱਟ ਲੁੱਟ ਲੋਕਾਂ ਖਾਵੈ। ਪਰਸਰਾਮ ਤੇ ਰਾਵਣ ਵਾਂਗਰ ਵਧ ਵਧ ਪਾਪ ਕਮਾਵੈ। ਦਿਨ ਦੀਵੀਂ ਲੋਕਾਂ ਦੇ ਉੱਪਰ ਜ਼ਾਲਮ ਜ਼ੁਲਮ ਕਮਾਉਂਦਾ।
ਪੂੜੇ ਪਾਪਾਂ ਵਾਲੇ ਸਤਿਗੁਰੂ ਨਾਨਕ ਭੋਗ ਨ ਲਾਉਂਦਾ। ਲਾਲੋ ਦੇ ਘਰ ਜਾ ਕੇ ਭਾਗੋ ਤੱਕਿਆ ਨਾਨਕ ਤਾਈਂ। ਲਾਲੋ ਦੇ ਘਰ ਜਾ ਕੇ ਭਾਗੋ ਨਾਨਕ ਤਾਈਂ ਆਂਦਾ, ਨਾਲ ਹਮਾਰੇ ਚੱਲੋ ਕਾਨੂੰ ਟੁੱਕੇ ਸੁੱਕੇ ਟੁੱਕਰ ਖਾਂਦਾ। ਟੁੱਟੀ ਮੰਜੀ ਲਾਲੋ ਦੀ ਤੇ ਹੱਡੀਆਂ ਨਾ ਰਗੜਾਓ, ਘਰ ਮੇਰੇ ਵਿੱਚ ਚੱਲ ਕੇ ਨਾਨਕ ਜੋ ਚਾਹੋ ਸੋ ਪਾਓ। ਘਰ ਮੇਰੇ ਵਿੱਚ ਟੋਟ ਨਾ ਕੋਈ ਹਨ ਭਰਪੂਰ ਭੰਡਾਰੇ, ਨਾਲ ਹਮਾਰੇ ਚੱਲ ਕੇ ਦੇਖੋ ਕੈਸੇ ਮਹਿਲ ਮਨਾਰੇ। ਪਲੰਘਾਂ ਨਾਲ ਜੜਾਏ ਹੋਏ ਲੱਖਾਂ ਲਾਲ ਜੁਹਾਰੇ, ਲਾਲ ਨਗੀਨੇ ਚਮਕਣ ਨਾਨਕ ਜਿਉ ਅੰਬਰ ਦੇ ਤਾਰੇ। ਭਾਗੂ ਦੀ ਗੱਲ ਸੁਣ ਕੇ ਨਾਨਕ ਨਾਲ ਉਸ ਦੇ ਜਾਏ, ਬਾਲਾ ਤੇ ਮਰਦਾਨਾ ਲਾਲੋ ਨਾਲ ਗੁਰਾਂ ਦੇ ਆਏ। ਭਾਗੂ ਦੇ ਘਰ ਆ ਕੇ ਨਾਨਕ ਤੱਕਿਆ ਚਾਰ ਚਫੇਰੇ, ਪਲੰਗ ਰੰਗੀਲੇ ਝੂਲਣ ਝੂਲੇ ਮੰਦਰ ਬਹੁਤ ਉਚੇਰੇ। ਝਿਲਮਿਲ ਝਿਲਮਿਲ ਕਰਦੇ ਅੰਦਰ ਸੋਨ ਸਵੰਨੜੇ ਡੇਰੇ। ਜਿੱਧਰ ਦੇਖੇ ਝਿਲਮਿਲ ਝਿਲਮਿਲ ਕਰਦੀ ਮੀਨਾਕਾਰੀ, ਸੋਨੇ ਵਿੱਚ ਲਪੇਟੀ ਹੋਈ ਮਲਕ ਭਾਗੋ ਦੀ ਨਾਰੀ। ਨੂੰਹਾਂ ਦੇ ਗਲ ਪਾਏ ਕੈਂਠੇ ਨਾਲ ਜਿਨ੍ਹਾਂ ਦੇ ਹੀਰੇ, ਸਿਰ ਤੋਂ ਲੈ ਕੇ ਪੈਰਾਂ ਤਾਈਂ ਲਿਸ਼ਕਾਂ ਮਾਰਨ ਚੀਰੇ। ਮਨ ਵਿੱਚ ਕਰਦਾ ਸੋਚ ਵਿਚਾਰਾਂ ਗੁਰੂ ਨਾਨਕ ਨਿਰੰਕਾਰੀ, ਇਹ ਤਾਂ ਖੂਨ ਗਰੀਬਾਂ ਦਾ ਹੈ ਇਸ ਦੀ ਦੌਲਤ ਸਾਰੀ। ਸਤਿਗੁਰੂ ਕਹਿੰਦਾ ਨਾਨਕ ਹੱਸ ਕੇ ਕਹਿੰਦਾ ਸੁਣਿਓ ਭਾਗੋ ਭਾਈ, ਅੰਤ ਨਹੀਂ ਗੁਝਿਆ ਵੇ ਇਤਨੀ ਮਾਇਆ ਕਿੱਥੋਂ ਆਈ। ਜਿੱਧਰ ਦੇਖਾਂ ਉਧਰ ਪੈਂਦੇ ਲਾਲਾਂ ਦੇ ਰੰਕਾਰੇ, ਲੰਕਾ ਵਰਗੇ ਸੁੰਦਰ ਭਾਗੋ ਤੇਰੇ ਮਹਿਲ ਮਨਾਰੇ। ਸੋਨੇ ਨਾਲ ਸ਼ਿੰਗਾਰੀ ਹੋਈ ਸੁੰਦਰ ਤੇਰੀ ਨਾਰੀ, ਨੂੰਹਾਂ ਦੇ ਗਲ ਪਾਏ ਗਹਿਣੇ ਹੋਈ ਮੀਨਾਕਾਰੀ। ਪਲੰਗ ਰੰਗੀਲੇ ਝੂਲਣ ਝੂਲੇ ਪੱਖੇ ਕਾਨੋ ਲਾਰੇ, ਨੌਣ ਵਾਸਤੇ ਗੁਸਲਖਾਨੇ ਵਿੱਚ ਵਗਦੇ ਸਰਦ ਫੁਵਾਰੇ। ਤੂੰ ਤਾਂ ਵੱਡੇ ਭਾਗਾਂ ਵਾਲਾ ਕਹਿੰਦਾ ਏ ਭਾਗੋ ਤਾਈਂ, ਤੇਰੇ ਵਰਗਾ ਮਾਇਆ ਧਾਰੀ ਜਗ ਵਿੱਚ ਕੋਈ ਨਾਈ। ਐਵੇਂ ਐਵੇਂ ਨਾਨਕ ਕੀਤੀ ਜਦ ਉਹਦੀ ਵਡਿਆਈ। ਸੁਣ ਕੇ ਮਲਕ ਭਾਗੋ ਦੇ ਤਾਈਂ ਹੋਈ ਖੁਸ਼ੀ ਸਵਾਈ। ਬੜੀ ਪ੍ਰੀਤ ਲਗਾ ਕੇ ਭਾਗੋ ਕਰੀ ਤਿਆਰ ਰਸੋਈ, ਤਰ੍ਹਾਂ ਤਰ੍ਹਾਂ ਦੇ ਭੋਜਨ ਖਾਣੇ ਕਸ ਰਹੀ ਨਾ ਕੋਈ। ਗਾਜਰ ਮੂਲੀ ਪੱਤਾ ਪੂੜੇ ਰੱਖੇ ਨਾਲ ਬਦਾਨੇ, ਘਿਓ ਵਿੱਚ ਤਲਿਆ ਕੁੱਲ ਪਸੀਤਾ ਲਿਪਟਾ ਮਾਰਨ ਖਾਣੇ। ਗੰਢਾ ਖੀਰਾ ਸਾਗ ਟਮਾਟਰ ਕੱਟ ਸਲਾਦ ਬਣਾਇਆ, ਕਾਲੀ ਪੂਰੀ ਮਿਰਚ ਮਿਲਾ ਕੇ ਉੱਪਰ ਸਿਰਕਾ ਪਾਇਆ। ਲੌਂਗ ਲਾਚੀਆਂ ਪਿਸਤਾ ਰੱਖੀ ਖੰਡ ਵਿੱਚ ਸੌਂਫ ਮਿਲਾ ਕੇ, ਇੱਕ ਗੜਵੇ ਵਿੱਚ ਦੁੱਧ ਕਪਲਾ ਦਾ ਦੂਜੇ ਗੜਵੇ ਪਾਣੀ। ਲੱਗੀ ਚੋਜਰ ਚਾਵਣ ਸਤਿਗੁਰੂ ਜੀ ਕੀ ਕੁਦਰਤ ਰਾਣੀ।
ਛੱਤੀ ਭੋਜਨ ਕਰਕੇ ਪੂਰੇ ਰੱਖੇ ਸਤਿਗੁਰੂ ਮੂਰੇ। ਥਾਲ ਥਾਲੀਆਂ ਪੈ ਅਨੇਕਾਂ ਲੱਡੂ ਮੋਤੀ ਚੂਰੇ। ਸਤਿਗੁਰ ਨਾਨਕ ਕੂੜ ਧਰਮ ਦੇ ਲੱਗੇ ਕਰਨ ਨਤਾਰੇ। ਲੀਲਾ ਸਤਿਗੁਰੂ ਜੀ ਕੀ ਦੇਖਣ ਆਏ ਲੋਕੀ ਸਾਰੇ। ਨਾਨਕ ਕਹਿੰਦੇ ਲਾਲੋ ਤਾਈ ਘਰ ਆਪਣੇ ਨੂੰ ਜਾਓ, ਘਰ ਆਪਣੇ ਚੋਂ ਸੁੱਕੀ ਰੋਟੀ ਮੇਰੇ ਪਾਸ ਲਿਆਓ। ਪਾ ਕੇ ਹੁਕਮ ਗੁਰੂ ਦਾ ਲਾਲੋ ਘਰ ਆਪਣੇ ਨੂੰ ਤਾਇਆ, ਸੁੱਕਾ ਟੁੱਕਰ ਘਰ ਆਪਣੇ ਚੋਂ ਨਾਨਕ ਪਾਸ ਲਿਆਇਆ। ਭਾਗੋ ਤਾਈ ਸਤਿਗੁਰੂ ਕਹਿੰਦੇ ਮੈਂ ਪਹਿਲੇ ਅਜਮਾਵਾਂ, ਜਿਸ ਦੀ ਰੋਟੀ ਚੋਂ ਦੁੱਧ ਨਿਕਲੇ ਉਸ ਦੀ ਰੋਟੀ ਖਾਵਾਂ, ਜਿਸ ਦੀ ਪੂੜੀ ਚੋਂ ਰਤ ਨਿਕਲੇ ਮੈਂ ਉਸ ਦੀ ਨਾ ਚਾਵਾਂ। ਨਿਰਗੁਣ ਸੁਰਗੁਣ ਵਾਸੀ ਦੇਖੋ ਕੈਸੀ ਖੇਲ ਰਚਾਵੈ, ਸਤਿਗੁਰੂ ਜੀ ਕੇ ਚੋਜ ਵਡਾਣੇ ਅੰਤ ਨਹੀਂ ਕੁਝ ਆਵੈ। ਇੱਕ ਹੱਥ ਫੜਦਾ ਸੁੱਕੀ ਰੋਟੀ ਦੂਜੇ ਫੜਦਾ ਪੂੜੀ, ਪਰਖਣ ਲੱਗਾ ਦੋਹਾਂ ਤਾਈਂ ਕਿਹੜੀ ਸੱਚੀ ਕਿਹੜੀ ਕੂੜੀ। ਦੋਹਾਂ ਤਾਈਂ ਇੱਕੋ ਵਾਰੀ ਘੁੱਟਦਾ ਨਾਨਕ ਰਾਇਆ, ਦੁੱਧ ਸੁੱਕੀ ਚੋਂ ਆਇਆ ਤੇ ਪੂੜੀ ਚੋਂ ਖੂਨ ਚਵਾਇਆ। ਦੇਖ ਖੂਨ ਦੀਆਂ ਧਾਰਾਂ ਭਾਗੋ ਨੀਵੀਂ ਥੱਲੇ ਪਾਈ, ਪਾਪੀ ਦਾ ਮੂੰਹ ਕਾਲਾ ਹੋਇਆ ਜਿੱਤ ਗਈ ਜਦੋਂ ਸਚਾਈ। ਲਾਲੋ ਤਾਈਂ ਕਹਿੰਦਾ ਤੇਰੀ ਸੱਚੀ ਕਿਰਤ ਕਮਾਈ, ਭਾਗੋ ਤਾਈਂ ਕਹਿੰਦਾ ਤੇਰੇ ਅੰਦਰ ਨਹੀਂ ਸਚਾਈ। ਹਰਗਿਜ ਮਿਲਦੀ ਭਲਿਆਂ ਤਾਈਂ ਰੱਬ ਕੋਲੋਂ ਭਲਿਆਈ। ਨਾਨਕ ਸੁੱਕੀ ਰੋਟੀ ਖਾਧੀ ਪੂੜੀ ਪਰੇ ਚਲਾਈ। ਨਾਨਕ ਤਨ ਤਨ ਕਹਿ ਕੇ ਜੱਫੀ ਲਾਲੋ ਤਾਈ ਪਾਈ। ਮਲਕ ਭਾਗੋ ਸ਼ਰਮ ਸਮੁੰਦਰ ਦੇ ਵਿੱਚ ਡੁੱਬ ਕੇ ਮਰਿਆ, ਰਵੀਦਾਸ ਦੇ ਪੱਥਰ ਵਾਂਗੂ ਲਾਲੋ ਧਰਮੀ ਤਰਿਆ। ਪੱਕਾ ਪੱਤਣ ਲੱਗਾ ਕੱਚਾ ਪਾਣੀ ਦੇ ਵਿੱਚ ਖਰਿਆ। ਭਾਗੋ ਚਰਨੀ ਡਿੱਗਾ ਕਹਿੰਦਾ ਬਖਸ਼ ਲਵੋ ਕਰਤਾਰੇ, ਭੋਗ ਲਗਾ ਦੇਵੋ ਮਹਾਰਾਜ ਮੇਰੇ ਭੋਗ ਭੰਡਾਰੇ। ਨਾਨਕ ਸੱਚਾ ਸਤਿਗੁਰੂ ਕਹਿੰਦਾ ਮਲਕ ਭਾਗੋ ਦੇ ਤਾਈਂ, ਰਾਖਸ਼ ਪੀਂਦੇ ਖੂਨ ਮਾਨਸਾ ਮੈਂ ਤਾਂ ਰਾਖਸ਼ ਨਾਈ। ਖੂਨ ਗਰੀਬਾਂ ਦੇ ਵਿੱਚ ਤਲੇ ਹੋਏ ਤੇਰੇ ਪੂੜੇ, ਪੀ ਪੀ ਹੱਡ ਗਰੀਬਾਂ ਦੇ ਤਾਂ ਇਹਨਾਂ ਦੇ ਵਿੱਚ ਧੂੜੇ। ਗਿਣਨੀ ਮੈਥੋਂ ਹੁੰਦੇ ਜਿੰਨੇ ਪਾਪ ਕਰੇ ਤੈਂ ਮੂੜੇ, ਰੋਟੀ ਤੇਰੀ ਕਿਸ ਵਿਧ ਖਾਵਾਂ ਪਾਪ ਦਿਸੇ ਵਿੱਚ ਕੂੜੇ। ਲੇਖਾ ਕਿਵੇਂ ਦੇਣਾ ਪਾਪੀ ਰੱਬ ਦੇ ਘਰ ਵੇ ਜਾ ਕੇ, ਰੰਗ ਮਹੱਲ ਬਣਾਏ ਭਾਗੋ ਲੱਖਾਂ ਪਾਪ ਕਮਾ ਕੇ। ਪਾਪੀ ਬੰਦਿਆਂ ਤਾਈਂ ਭਾਗੋ ਫੜ ਲੈਂਦੇ ਜਮ ਆ ਕੇ। ਪਾਪ ਕਰੇ ਤੂੰ ਬਹੁਤ ਪਾਪੀਆਂ ਸਤਿਗੁਰੂ ਨਾਨਕ ਬੋਲੇ, ਜ਼ੁਲਮ ਤੇਰੇ ਦਾ ਪਾਰ ਦੇ ਕੇ ਧਰਤੀ ਡਗਮਗ ਡੋਲੇ। ਕੜ ਕੜ ਸੀਸ ਗਰੀਬਾਂ ਦੇ ਤਾਂ ਇੱਟਾਂ ਦੀ ਥਾਂ ਲਾਏ, ਚੋ ਚੋ ਖੂਨ ਗਰੀਬਾਂ ਦਾ ਤੂੰ ਰੰਗ ਮੰਦਰਾਂ ਨੂੰ ਲਾਏ। ਆਪਣਾ ਪੇਟ ਭਰਨ ਦੀ ਖਾਤਰ ਜਿਤਨੇ ਜ਼ੁਲਮ ਗੁਜ਼ਾਰੇ, ਸੁਣਦੇ ਮੈਨੂੰ ਮੰਦਰ ਤੇਰੇ ਵਿੱਚ ਉਹਨਾਂ ਦੇ ਨਾਰੇ।
ਡਿੱਗਦੇ ਮੇਰੇ ਚੋਲੇ ਉੱਤੇ ਰੋਜ਼ ਤਿਨਾਂ ਦੇ ਹੰਝੂ, ਆਦਰ ਕੇ ਦੁਖੀਏ ਦੀ ਪਾਈ ਗਲ ਆਪਣੇ ਵਿੱਚ ਜੰਜੂ। ਸਤਿਗੁਰੂ ਨਾਨਕ ਕਹਿੰਦਾ ਜ਼ਾਲਮਾ ਜ਼ੁਲਮ ਕਮਾਵਣ ਜਿਹੜੇ, ਪਾਪੀ ਬੰਦਿਆਂ ਦੇ ਉਹ ਭਾਗੋ ਪਾਰ ਨਹੀਂ ਲੱਗਦੇ ਬੇੜੇ। ਕੋਲ ਬਿਠਾ ਕੇ ਭਾਗੋ ਤਾਈ ਨਾਨਕ ਦੀਕਸ਼ਾ ਦੇਵੇ, ਕੌੜੇ ਬਿਰਛ ਲਗਾ ਕੇ ਭਾਗੋ ਮਿਲਦੇ ਨਾਹੀ ਮੇਵੇ। ਨਾ ਕੁਝ ਨਾਲ ਲਿਆਏ ਇਥੇ, ਨਾ ਕੁਝ ਨਾਲ ਲਿਜਾਣਾ, ਮਾਇਆ ਤਰਵਰ ਕਾ ਪਰਛਾਵਾਂ, ਕੂੜਾ ਇਸ ਦਾ ਮਾਣਾ। ਲੁੱਟ ਲੁੱਟ ਮਾਲ ਬਗਾਨੇ ਭਾਗੋ ਪਰ ਲੈ ਬੇਚਾ ਕੋਈ, ਪਕੜ ਲਿਆ ਜਦ ਆਣ ਜਮਾਨੇ ਨਾਲ ਨਹੀਂ ਜਾਣੀ ਸੋਈ। ਫੁੱਟ ਜਾਣਾ ਇਸ ਪਵਨ ਮੜੋਲੀ ਫੁੱਟ ਜਾਂਦਾ ਜਿਉ ਕਾਸਾ, ਖਾਈਆਂ ਟੱਪਣ ਵਾਲੀ ਮਿਰਗਾ ਵਟ ਨਹੀਂ ਹੋਣਾ ਪਾਸਾ। ਦੇਖਣ ਆਉਣੇ ਨਹੀਂ ਮਨਾਰੇ ਰੀਝਾਂ ਨਾਲ ਬਣਾਏ, ਅੱਖੀ ਖੋਲ ਤੱਕੇ ਨਹੀਂ ਜਾਣੇ ਜਿਨ ਸੰਗ ਪਿਆਰ ਵਧਾਏ। ਆਪਣਾ ਚੋਗ ਮਕਾ ਕੇ ਪੰਛੀ ਤਰਵਰ ਤੋਂ ਉੱਡ ਜਾਵੇ, ਸਤਿਗੁਰੂ ਨਾਨਕ ਭਾਗੋ ਤਾਈ ਰਾਹ ਸੱਚੜੇ ਬਤਲਾਵੇ। ਭਾਗੋ ਕਹਿੰਦਾ ਸਤਿਗੁਰੂ ਤਾਈ ਮੈਂ ਵੱਡਿਓ ਗਣਹਾਰਾ, ਤਾਰ ਦਿਓ ਗੁਰੂ ਨਾਨਕ ਮੈਨੂੰ ਦੇ ਕਰ ਨਾਮ ਭੰਡਾਰਾ। ਸੁਣ ਕੇ ਤੇਰਾ ਗਿਆਨ ਵਧਾਤਾ ਖੁੱਲ ਗਿਆ ਦਸਮ ਦਵਾਰਾ, ਮੇਰਾ ਮੁਝ ਮੇ ਕੁਝ ਵੀ ਨਾਹੀ ਸਭ ਕੁਝ ਪਿਆ ਤੁਮਾਰਾ। ਚਰਨਾਂ ਨਾਲ ਲਗਾ ਲੈ ਮੈਨੂੰ ਤਨ ਮਨ ਤੈਥੋਂ ਵਾਰਾਂ, ਜਿੰਨਾ ਚਿਰ ਜ਼ਿੰਦਗਾਨੀ ਮੇਰੀ ਗਵਾਂ ਤੇਰੀਆਂ ਵਾਰਾਂ। ਅੱਗੇ ਵਾਸਤੇ ਪਾਪ ਕਰਾਨਾ ਪਿਛਲੇ ਕੋ ਪਛਤਾਨਾ, ਕੱਢ ਦੇ ਜਾਲ ਚੁਰਾਸੀ ਵਾਲਾ ਨਾਨਕ ਸ਼ਕਤੀਵਾਨਾ। ਕੂੜ ਧਰਮ ਦਾ ਕਰਕੇ ਨਿਤਾਰਾ ਸਤਿਗੁਰ ਉਥੋਂ ਜਾਵੈ, ਜੇ ਜੰਗਲ ਵਿੱਚ ਰਹਿੰਦਾ ਕੌਡਾ ਉਹ ਜੰਗਲ ਵਿੱਚ ਆਵੈ। ਸਾਫ ਜਗ੍ਹਾ ਪਰ ਤਾੜੀ ਲਾ ਕੇ ਸਤਿਗੁਰੂ ਨਾਨਕ ਬਹਿੰਦਾ, ਪਲਕਾਂ ਲਾ ਕੇ ਨਾਲ ਨਿਰੰਜਣ ਤੂੰ ਹੀ ਤੂੰ ਹੀ ਕਹਿੰਦਾ। ਮਾਲਾ ਹੱਥ ਵਿੱਚ ਆਪੇ ਫਿਰਦੀ ਚੜੀਆਂ ਨਾਮੀ ਲੋਰਾ, ਗਲ ਵਿੱਚ ਚਮਕਾ ਦਮਕਾ ਮਾਨ ਰਾਮ ਨਾਮ ਦੀਆਂ ਮੋਹਰਾਂ। ਜੁਗ ਜੁਗ ਪੰਛੀ ਦੇਖਣ ਲੱਗੇ ਬਣ ਮਾਧੋ ਸਾਰੇ, ਸਿਰ ਪਰ ਰੱਬੀ ਨੂਰ ਦੇ ਚਮਕਣ ਚੰਦ ਵਾਂਗਰ ਚਮਕਾਰੀ। ਫੁੱਲ ਪੱਤਰਾਂ ਪਰ ਜੋਬਨ ਆਇਆ ਸੁਣ ਕੇ ਗੁਰ ਕੀ ਬਾਣੀ, ਧੰਨ ਧੰਨ ਆਖਣ ਸਬਜ ਬਹਾਰਾ ਪੀ ਨਾਮੇ ਕਾ ਪਾਣੀ। ਭਾਗਾਂ ਵਾਲੇ ਬੰਦੇ ਜਿਨ੍ਹਾਂ ਦਰਸ਼ਨ ਗੁਰ ਕਾ ਕੀਤਾ, ਨਾਮ ਗੁਰੂ ਕਾ ਅੰਮ੍ਰਿਤ ਵਾਂਗਰ ਜੀਵ ਜੰਤ ਸਾ ਪੀਤਾ। ਜਿੱਥੇ ਬਹਿ ਕੇ ਨਾਮ ਤੇ ਆਵੇ ਧੰਨ ਧੰਨ ਆਖਣ ਥਾਵਾਂ, ਜਿਨ੍ਹਾਂ ਰਾਵਾਂ ਤੂੰ ਲਗ ਜਾਵੇ ਭਾਗ ਲੱਗਣ ਤਿਨ ਰਾਵਾਂ। ਦੁਨੀਆ ਪੋਲੀ ਰੱਬ ਦੀ ਮੂਰਤ ਤਾਹੇ ਕਈ ਕਰਾਈ, ਉਹ ਤਾਂ ਕੁਦਰਤ ਰਾਣੀ ਨਾਕ ਨਾਨਕ ਨਾਮ ਰਖਾ ਕੇ ਆਈ। ਦਰਸ਼ਨ ਸਤਿਗੁਰੂ ਜੀ ਕਾ ਕਾਲੇ ਕਾਗਾ ਹੰਸ ਬਣਾਵੈ, ਨਾਮ ਗੁਰੂ ਨਾਨਕ ਦਾ ਪਿੰਗਲੇ ਪਰਬਤ ਉੱਪਰ ਚੜਾਵੈ। ਨਾਨਕ ਕਹਿੰਦਾ ਰੀ ਮਰਦਾਨੇ ਪ੍ਰੇਮ ਨਗਰ ਵਿੱਚ ਆਓ, ਮੈਂ ਪਰਮੇਸ਼ਰ ਕੇ ਗੁਣ ਗਾਵਾਂ ਤੁਸੀਂ ਰਬਾਬ ਵਜਾਓ। ਨਾਨਕ ਨੂੰ ਮਰਦਾਨਾ ਕਹਿੰਦਾ ਹੈ ਮੇਰੇ ਹਰਿ ਰਾਇਆ, ਕਿਵੇਂ ਰਬਾਬ ਵਜਾਵਾਂ ਮੈਨੂੰ ਭੁੱਖ ਪਿਆਸ ਸਤਾਇਆ। ਪਹਿਲਾਂ ਪੋਸ਼ ਛਕਾ ਦੇ ਮੈਨੂੰ ਫੇਰ ਰਬਾਬ ਵਜਾਵਾਂ, ਆ ਲੈ ਸਾਂਭ ਰਬਾਬ ਆਪਣੀ ਮੈਂ ਇਸ ਹੱਥ ਨ ਲਾਵਾਂ।
ਹਰਦਮ ਰੱਬ ਦੇ ਭਗਤਾਂ ਉੱਤੇ ਤਤੀਆਂ ਵਗਣ ਹਵਾਵਾਂ। ਫੇਰ ਕਿਹਾ ਮਰਦਾਨੇ ਨਾਨਕ ਏਕਮ ਨਹੀਂ ਸੁਖਾਲਾ, ਸਭ ਟੋਇਆਂ ਸੰਗ ਰਹਿਣਾ ਸਿਰ ਪਰ ਸਹਿਣਾ ਕੱਕਰ ਪਾਲਾ। ਪੰਛੀ ਵਾਂਗ ਵਸੀਰਾ ਕਰਨਾ ਕੰਡਿਆਂ ਉੱਪਰ ਡੇਰਾ, ਮੇਰੇ ਕੋਲੋਂ ਸਾਥ ਨਿਭਾਇਆ ਜਾਣਾ ਨਾਹੀ ਤੇਰਾ। ਭਗਤੀ ਸਿਲਾ ਅਨੂਣੀ ਨਾਨਕ ਮੈਂ ਚਟਨੀ ਨਾ ਚਾਵਾਂ, ਦੇਖ ਦੇਖ ਡਰ ਲੱਗਦਾ ਮੈਨੂੰ ਸੁਨੜੇ ਸੁਨੜੇ ਥਾਵਾਂ। ਜਿਸ ਦਿਨ ਦਾ ਲੜ ਫੜਿਆ ਤੇਰਾ ਲੱਖਾਂ ਕਸ਼ਟ ਉਠਾਏ, ਝੱਖੜ ਝੋਲੇ ਦੇਖੇ ਲੱਖਾਂ ਮੀਂਹ ਸਿਰ ਤੇ ਵਰਸਾਏ। ਮਨ ਕਮਜ਼ੋਰਾਂ ਕੋਲੋਂ ਨਾਨਕ ਭਗਤੀ ਕਰੀ ਨਾ ਜਾਏ। ਨਾਨਕ ਕਹਿੰਦਾ ਰੇ ਮਰਦਾਨੇ ਕਿਉਂ ਇਤਨਾ ਘਬਰਾਇਆ, ਪਤ ਬਿਰਛਾਂ ਦੇ ਖਾ ਲੈ ਭਾਈ ਜੇ ਭੁੱਖ ਬਹੁਤ ਸਤਾਇਆ। ਜੰਗਲ ਦੇ ਵਿੱਚ ਕਿੱਥੋਂ ਮਿਲਨੇ ਘਿਓ ਵਿੱਚ ਤਲੇ ਬਦਾਨੇ, ਥੋੜੀ ਭੁੱਖ ਸਹਾਰੋ ਪਾਈ ਨਾਰੋ ਭਾਈ ਮਰਦਾਨੇ। ਭੋਜਨ ਵੀ ਮਿਲ ਜਾਊ ਤੈਨੂੰ ਕਿਸੇ ਨਗਰ ਵਿੱਚ ਜਾ ਕੇ, ਭੁੱਖ ਨਹੀਂ ਮਿਟ ਜਾਣੀ ਤੇਰੀ ਬਹੁਤਾ ਸ਼ੋਰ ਮਚਾ ਕੇ। ਜੋ ਅਸਲੀ ਪਰਵਾਨੇ ਸੋਈ ਆਣ ਸਮਾਂ ਪਰ ਸੜਦੇ, ਪੂੰਡ ਪੂੰਡੀਆਂ ਹੋਵਣ ਜਿਹੜੇ ਆ ਕੋਲੇ ਨਹੀਂ ਖੜਦੇ। ਸੋਈ ਹੁੰਦੇ ਸੂਰੇ ਜਿਹੜੇ ਭਜਦੇ ਨਹੀਂ ਮੈਦਾਨੋਂ, ਫੜਿਆ ਜਾਂਦਾ ਨਾਹੀ ਭਾਈ ਛੁੱਟਾ ਤੀਰ ਕਮਾਨੋਂ। ਸਤਵੰਤੀ ਜੋ ਨਾਰੀ ਜਿਹੜੀ ਸਤ ਆਪਣੇ ਵਿੱਚ ਪੂਰੀ, ਖਾਕੀ ਨਾਲ ਨਹੀਂ ਮਿਲ ਸਕਦੀ ਵਸਤੂ ਜਿਹੜੀ ਨੂਰੀ। ਗੁਰੂ ਆਪਣੇ ਦਾ ਹੁਕਮ ਨ ਮੋੜੇ ਸੋਈ ਸੇਵਕ ਪੂਰਾ, ਭਜਦਾ ਨਹੀਂ ਮੈਦਾਨੋਂ ਜਿਹੜਾ ਸੋਈ ਹੁੰਦਾ ਸੂਰਾ। ਸੋਈ ਭਗਤ ਹਰੀ ਦਾ ਜਿਹੜਾ ਉਤੋਂ ਜਾਨ ਲਟਾਵੈ, ਵਾਂਗ ਪਪੀਏ ਪੰਛੀ ਜਿਹੜਾ ਮੀਂਹ ਪਾ ਕੇ ਦਿਖਲਾਵੈ। ਵਾਂਗ ਫਰੀਦ ਭਗਤ ਦੇ ਜਿਹੜਾ ਪੁੱਠਾ ਖੂਹ ਲਮਕਾਵੈ, ਈਸੇ ਵਾਂਗਰ ਬਰਛੀ ਜਿਹੜਾ ਸੂਲੀ ਉੱਪਰ ਖਾਵੈ। ਦੀਕਸ਼ਾ ਸਤਿਗੁਰੂ ਨਾਨਕ ਜੀ ਕੀ ਕਾਗਾ ਹੰਸ ਬਣਾਵੈ। ਨਾਨਕ ਨੂੰ ਮਰਦਾਨਾ ਕਹਿੰਦਾ ਸੰਗ ਨੀ ਤੇਰੇ ਰਹਿਣਾ, ਮੁਸ਼ਕਲ ਹੋਇਆ ਮੇਰੇ ਕੋਲੋਂ ਰੋਜ਼ ਸੌਂਟਾ ਸਹਿਣਾ। ਪੰਛੀ ਵਾਂਗ ਹਮੇਸ਼ਾ ਪੈਂਦਾ ਕੰਡਿਆਂ ਉੱਪਰ ਪੈਣਾ, ਉੱਠ ਜਾਣਾ ਅੱਜ ਨਾਨਕ ਤੇਰਾ ਮੰਨਣਾ ਨਾਹੀ ਕਹਿਣਾ। ਕਰ ਕਰ ਮੈਨੂੰ ਚੇਤੇ ਰੋਂਦੀ ਹੋਊ ਮੇਰੀ ਮਾਈ, ਰੱਬ ਡਾਢੇ ਨੇ ਪਾਈ ਮੇਰੀ ਉਸ ਦੇ ਨਾਲ ਜੁਦਾਈ। ਰੋਂਦੀ ਹੋ ਔਰਤ ਮੇਰੀ ਕਰ ਕਰ ਲੰਮੀਆਂ ਬਾਵਾਂ, ਆ ਗਈ ਮੈਨੂੰ ਯਾਦ ਪੁੱਤਰ ਦੀ ਹੁਣ ਰਹਿਣਾ ਨਾ ਚਾਵਾਂ। ਨਾਨਕ ਨਾਲ ਤੁਮਾਰੇ ਮਿਲਦਾ ਨਾਹੀ ਪੂਰਾ ਖਾਣਾ, ਰੁੱਸ ਕੇ ਸਤਿਗੁਰੂ ਨਾਨਕ ਜੀ ਸੰਗ ਤੁਰ ਚੱਲਿਆ ਮਰਦਾਨਾ। ਰੇ ਮਰਦਾਨੇ ਝੂਠ ਨਾ ਜਾਣੀ ਬੋਲੇ ਬਚਨਾ ਮਾਰੈ, ਪਾਪੀ ਪਾਪ ਕਮਾਵਣ ਵਾਲੇ ਰੱਬ ਡਾਢੇ ਤਰਕਾਰੈ। ਕੁੱਤੇ ਬਿੱਲੀਆਂ ਬਣ ਬਣ ਜੰਮਦੇ ਰਹਿੰਦੇ ਵਾਰੂ ਵਾਰੈ। ਅਤਿਆਚਾਰੀ ਕਾਮ ਕਰੋਧੀ ਪਕੜ ਜਦੋਂ ਜਮ ਕੋਏ, ਦੋਜ਼ਖ ਦੇ ਵਿੱਚ ਬੈਠੇ ਪਾਪੀ ਕਰਦੇ ਹੋਏ ਹੋਏ। ਮੰਦੜੇ ਕਰਮ ਕਮਾਉਂਦੇ ਰਹਿੰਦੇ ਮਨਮੁਖ ਪੱਥਰ ਪਾਰੇ, ਨਾਮ ਹਰੀ ਦਾ ਜਪਦੇ ਨਾਹੀ ਭਾਗ ਜਿਨ੍ਹਾਂ ਦੇ ਹਾਰੇ। ਭਵਜਲ ਸਾਗਰ ਪਾਰ ਨ ਹੁੰਦਾ ਰੋਂਦੇ ਬੈਠ ਕਿਨਾਰੇ। ਸੁਰਗਪੁਰੀ ਵਿੱਚ ਝੂਟਣ ਪੀਂਘਾਂ ਰੱਬ ਦੇ ਭਗਤ ਪਿਆਰੇ। ਪੁੰਨ ਨਾ ਕੀਤਾ ਦਾਨ ਨ ਕੀਤਾ ਕੀਤੇ ਜ਼ੁਲਮ ਨਕਾਰੇ।
ਪਾਤ ਪਾਤ ਦੀਆਂ ਜੂਨਾਂ ਦੇ ਵਿੱਚ ਜੰਮਦੇ ਰਹਿਣ ਨਕਾਰੇ, ਮਾਰੇ ਕਰਮਾਂ ਦੇ ਬਨ ਮੰਗਤੇ ਮੰਗਦੇ ਰਹਿਣ ਦੁਆਰੇ। ਜਾਣ ਲੱਗੇ ਮਰਦਾਨੇ ਤਾਈਂ ਸਤਿਗੁਰੂ ਜੀ ਫਰਮਾਇਆ, ਹੁਕਮ ਗੁਰੂ ਦਾ ਮੋੜਨ ਵਾਲਾ ਆਖਰ ਕੋ ਪਤਾਇਆ। ਰੇ ਮਰਦਾਨੇ ਜਾਓ ਨਾਈ ਮਨ ਹਮਾਰਾ ਕਹਿਣਾ, ਇਹ ਜੰਗਲ ਵਿੱਚ ਰਹਿੰਦਾ ਕੌਡਾ ਤੈਨੂੰ ਫੜ ਲੈਣਾ। ਬਹੁਤ ਚਿਰਾਂ ਦਾ ਰਹਿੰਦਾ ਇਥੇ ਬੰਦਿਆਂ ਦੀ ਰਤ ਪੀਣਾ, ਮੁੜ ਕੇ ਮੇਰੇ ਕੋਲੇ ਆ ਜਾ ਜੇ ਕੋਈ ਦਿਨ ਜੀਣਾ। ਵਾਜਾ ਮਾਰੇ ਨਾਨਕ ਜੀ ਮਰਦਾਨਾ ਮੁੜਦਾ ਨਾਈ, ਫੜ ਲੈਣਾ ਮਰਦਾਨੇ ਤੈਨੂੰ ਕੌਡਾ ਬੁਰੀ ਬਲਾਈ। ਕੌਡੇ ਰਾਖਸ਼ ਕੋਲੋਂ ਪਾਈ ਡਰਦੀ ਦੁਨੀਆ ਸਾਰੀ, ਲੱਖਾਂ ਪਿੰਡ ਉਜਾੜੇ ਉਸਨੇ ਡਾਢਾ ਅਤਿਆਚਾਰੀ। ਮੁੜਿਆ ਨਾ ਮਰਦਾਨਾ ਸਤਿਗੁਰੂ ਨਾਨਕ ਜੋਰ ਲਗਾਇਆ, ਕੌਡੇ ਰਾਖਸ਼ ਦੇ ਵਿੱਚ ਚੱਲ ਮਰਦਾਨਾ ਆਇਆ। ਕੌਡਾ ਰਾਖਸ਼ ਬਨ ਵਿੱਚ ਬੈਠਾ ਆਪਣਾ ਜਾਲ ਵਿਛਾ ਕੇ, ਫਸ ਜਾਵੇਗਾ ਪੰਛੀ ਕੋਈ ਇਸ ਵਿੱਚ ਆਪੇ ਆ ਕੇ। ਫਸ ਜਾਵੇਗਾ ਪੰਛੀ ਕੋਈ ਇਸ ਵਿੱਚ ਆਪੇ ਆ।